ਲੋਕੀ ਦੁਨੀਆ 'ਚ ਵੱਸਦੇ ਬਥੇਰੇ, ਪੰਜਾਬੀਆਂ ਦੀ ਟੌਰ ਵੱਖਰੀ। ਇਹ ਗੀਤ ਤੁਸੀਂ ਸੁਣਿਆ ਹੋਵੇਗਾ ਔਰ ਕਹਿੰਦੇ ਨੇ ਪੰਜਾਬੀ ਸ਼ੌਕੀਨ ਹੁੰਦੇ ਹਨ ਅਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਅਕਸਰ ਹੀ ਜਦੋਂ ਕਿਸਾਨ ਮੰਡੀਆਂ ਨੂੰ ਤਿਆਰ ਹੁੰਦੇ ਹਨ ਤਾਂ ਬੜੀ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਹਨ, ਕਿਉਂਕਿ ਧੁੱਪ, ਮੀਂਹ, ਹਨੇਰੀ ਅਤੇ ਸਾਰਾ ਦਿਨ ਸਾਰੀ ਰਾਤ ਉੱਥੇ ਕੱਟਣੀ ਮੁਸ਼ਕਲ ਹੁੰਦੀ ਹੈ। ਪਰ ਤਾਜ ਕਮਿਸ਼ਨ ਏਜੰਟ ਯਾਨੀ ਕਿ ਇੱਕ ਆੜ੍ਹਤ ਅਜਿਹੀ ਸਾਡੇ ਦੋ ਭਰਾਵਾਂ ਨੇ ਤਿਆਰ ਕੀਤੀ ਹੈ। ਟਰਾਲੀ ਦੇ ਵਿੱਚ ਅਜਿਹਾ ਦਫ਼ਤਰ ਤਿਆਰ ਕੀਤਾ ਹੈ, ਜਿਹੜਾ ਦਫ਼ਤਰ ਤੁਸੀਂ ਕਦੀ ਕਦਾਈ ਵੇਖਿਆ ਹੋਵੇਗਾ, ਜਿੱਥੇ ਏਸੀ ਦੀ ਸਹੂਲਤ ਹੈ, ਸੀਸੀਟੀਵੀ ਕੈਮਰੇ ਲੱਗੇ ਹਨ, ਵਾਈਫਾਈ ਲੱਗਾ ਹੈ, ਐਲਸੀਡੀਆਂ ਲੱਗੀਆਂ ਹਨ, ਰਸੋਈ ਤੁਸੀਂ ਵੇਖ ਸਕਦੇ ਹੋ, ਫਰਿੱਜ ਹੈ, ਠੰਡਾ ਪਾਣੀ ਪੀਣ ਨੂੰ ਇੱਥੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਮਿਲਦਾ ਹੈ, ਕੌਫੀ ਮਸ਼ੀਨ ਲੱਗੀ ਹੈ, ਜੇ ਕੋਈ ਖਾਣਾ ਪੀਣਾ ਹੋਵੇ, ਭੁੱਖ ਲੱਗੀ ਹੋਵੇ ਤਾਂ ਇੱਥੇ ਖਾ ਪੀ ਸਕਦੇ ਹੋ। ਆਓ ਗੱਲਬਾਤ ਕਰਦੇ ਹਾਂ ਇਹਨਾਂ ਦੋਵਾਂ ਭਰਾਵਾਂ ਨਾਲ, ਕਿਉਂਕਿ ਪੰਜਾਬੀ ਹਰੇਕ ਕੰਮ ਦੇ ਵਿੱਚ ਵੱਖਰਾ ਰਿਕਾਰਡ ਬਣਾਉਂਦੇ ਹਨ ਅਤੇ ਇਹ ਵੀ ਇੱਕ ਰਿਕਾਰਡ ਹੈ ਕਿ ਇਹਨਾਂ ਦੋ ਭਰਾਵਾਂ ਨੇ ਸੋਚਿਆ ਕਿ ਕਿਸਾਨ ਸੜਕਾਂ ਤੇ ਰੁਲਦੇ ਹਨ, ਧਰਨੇ ਲਾਉਂਦੇ ਹਨ, ਸਰਕਾਰਾਂ ਰੋਲਦੀਆਂ ਹਨ, ਪਰ ਜੇ ਉਹ ਮੰਡੀ ਵਿੱਚ ਪਹੁੰਚਦਾ ਹੈ ਤੇ ਅਸੀਂ ਉਸ ਨੂੰ ਥੋੜ੍ਹੀ ਜਿਹੀ ਅਜਿਹੀ ਸਹੂਲਤ ਦਈਏ ਕਿ ਇੱਥੇ ਆ ਕੇ ਉਹਨੂੰ ਘਰ ਤੋਂ ਵਧੀਆ ਮਾਹੌਲ ਦਿੱਤਾ ਜਾਵੇ। ਆਓ ਗੱਲਬਾਤ ਕਰਦੇ ਹਾਂ ਜੀ, ਭਾਈ ਦੇ ਮਨ 'ਚ ਵਿਚਾਰ ਕਿੱਦਾਂ ਆਇਆ, ਕਿਉਂਕਿ ਵਧੀਆ ਉਪਰਾਲਾ ਹੈ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ ਹੈ? ਸਭ ਤੋਂ ਪਹਿਲਾਂ ਇਹ ਸਵਾਲ ਕਿ ਇਹ ਜਿਹੜਾ ਉਪਰਾਲਾ ਤੁਸੀਂ ਕੀਤਾ ਹੈ, ਕਿਸਾਨੀ ਅੰਦੋਲਨ 'ਚ ਇਹੋ ਜਿਹੀਆਂ ਟਰਾਲੀਆਂ ਦਾ ਜ਼ਿਕਰ ਹੁੰਦਾ ਸੀ ਚੈਨਲਾਂ ਤੇ, ਮੀਡੀਆ 'ਚ, ਪਰ ਤੁਸੀਂ ਇੱਕ ਅਜਿਹੀ ਆੜ੍ਹਤ ਤਿਆਰ ਕੀਤੀ ਹੈ, ਇੱਥੇ ਬਹਿ ਕੇ ਪਤਾ ਲੱਗਦਾ ਕਿ ਜਿੱਦਾਂ ਘਰ 'ਚ ਬੈਠੇ ਹਾਂ। ਨਾਮ ਕੀ ਹੈ, ਕਿੱਦਾਂ ਆਈਡੀਆ ਹੈ?
ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ ਆ। ਮੇਰਾ ਨਾਮ ਸਰਤਾਜ ਸਿੰਘ ਅਤੇ ਅਸੀਂ ਆੜ੍ਹਤੀ ਆੜ੍ਹਤ ਕਰਦੇ ਹਾਂ, ਕੋਈ ਛੇ ਸਾਲ ਤੋਂ ਸੱਤ ਸਾਲ ਤੋਂ ਕਰਦੇ ਹਾਂ। ਅਤੇ ਉਦੋਂ ਤਾਂ ਪਹਿਲਾਂ ਅਸੀਂ ਵੀ ਇਸ ਤਰ੍ਹਾਂ ਹੀ ਆਣ ਕੇ ਬੈਠਦੇ ਸੀ ਮੰਡੀ 'ਚ, ਕਿਉਂਕਿ ਪ੍ਰਬੰਧ ਨਹੀਂ ਹੈ ਕੋਈ ਵੀ, ਬੈਠਣ ਦਾ ਕੋਈ ਪ੍ਰਬੰਧ ਪ੍ਰਬੰਧ ਨਹੀਂ ਹੈ। ਸਰਕਾਰਾਂ ਮਤਲਬ ਇਹਨਾਂ ਕੰਮਾਂ 'ਚ ਫੇਲ ਨੇ। ਸਰਕਾਰਾਂ ਨੂੰ ਇਹ ਉਪਰਾਲੇ ਕਰਨੇ ਚਾਹੀਦੇ ਨੇ ਕਿ ਮੰਡੀਆਂ 'ਚ ਕਿਸਾਨਾਂ ਦੀ, ਇਹ ਅੰਨਦਾਤਾ ਕਿਸਾਨ ਜਿਹੜਾ ਇੰਨੀ ਫਸਲ ਪੈਦਾ ਕਰਦਾ ਅਤੇ ਉਹ ਜਦੋਂ ਆਉਂਦਾ ਤਾਂ ਉਹ ਖੁਦ ਹੀ ਰੁਲ ਰਿਹਾ ਇੱਥੇ ਮੰਡੀਆਂ 'ਚ ਆਣ ਕੇ। ਅਤੇ ਅਸੀਂ ਤਾਂ ਇਹ ਉਪਰਾਲਾ ਕੀਤਾ ਸੀ ਕਿ ਚਲੋ ਜਿੰਨਾ ਚਿਰ ਕਿਸਾਨ ਆਉਂਦਾ, ਅਸੀਂ ਖੁਦ ਵੀ ਕਿਸਾਨ ਹਾਂ ਅਤੇ ਅਸੀਂ ਵੀ ਪਹਿਲਾਂ ਜਾਂਦੇ ਸੀ ਮੰਡੀਆਂ 'ਚ ਅਤੇ ਇੱਦਾਂ ਹੀ ਬੈਠਣਾ ਪੈਂਦਾ ਸੀ ਬੋਰੀਆਂ 'ਤੇ ਬੈਠ ਕੇ, ਇਸ ਤਰ੍ਹਾਂ ਹੀ ਜੋ ਵੀ ਹੈ। ਹੁਣ ਇਹ ਆ ਵੀ ਉਹਨਾਂ ਸਾਨੂੰ ਵੀ ਵੀ ਚਲੋ ਇੱਕ ਤਾਂ ਸ਼ੌਂਕ, ਇੱਕ ਸ਼ੌਂਕ ਵੀ ਜਿਹੜਾ ਪਕਾਉਣਾ ਬੜਾ ਔਖਾ ਹੁੰਦਾ। ਅਸੀਂ ਸ਼ੌਂਕ ਸੀਗਾ ਉਹ ਮਤਲਬ ਪਕਾਇਆ ਵੀ ਇਹ ਸਹੀ ਕੀਤਾ ਵਾ ਕਿਸਾਨਾਂ ਲਈ।
ਪਰ ਇਹ ਕਿਸਾਨ ਅਕਸਰ ਹੀ ਰੁਲਦਾ ਵੇਖਿਆ ਗਿਆ, ਖਬਰਾਂ ਵਿੱਚ ਵੇਖਿਆ, ਧਰਨੇ ਸਾਡੇ ਬਜ਼ੁਰਗਾਂ ਨੇ ਸੜਕ ਦੇ ਉੱਪਰ ਲਾਏ ਹੁੰਦੇ ਆ, ਕੋਈ ਦਰਖਤ ਨਹੀਂ ਉੱਥੇ, ਮੰਡੀਆਂ 'ਚ ਕੋਈ ਦਰਖਤ ਨਹੀਂ, ਦਰਖਤ ਬੜੇ ਵੱਡੇ ਪੱਧਰ 'ਤੇ ਕੱਟੇ ਗਏ ਆ ਅਤੇ ਕਿਸਾਨ ਜਿਹੜਾ ਧੁੱਪ, ਮੀਂਹ, ਹਨੇਰੀ ਆਪਣੇ ਪਿੰਡੇ 'ਤੇ ਸਹਿਣ ਕਰਦਾ, ਪਰ ਜਦੋਂ ਇੱਥੇ ਆਉਂਦੇ ਨੇ ਕਿਸਾਨ ਫਿਰ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਨਾਲ ਸਾਂਝੀਆਂ ਕਰਦੇ ਆ? ਕੋਈ ਬਜ਼ੁਰਗ ਵੀ ਆਉਂਦੇ ਆ, ਕੋਈ ਹਾਣੀ ਵੀ ਆਉਂਦੇ ਆ, ਕੀ ਕਹਿੰਦੇ ਆ ਤੁਹਾਨੂੰ ਆ ਕੇ?
ਵੇਖੋ ਜੀ, ਕਿਸਾਨ ਤਾਂ ਪਹਿਲਾਂ ਰੁਲਿਆ ਹੋਇਆ ਹੀ ਹੈ ਅਤੇ ਉਹਨਾਂ ਨੂੰ ਕਿਸਾਨੀ ਦੀ ਮਾਰ ਪੈ ਰਹੀ, ਪਰਮਾਤਮਾ ਵੀ ਉਹਨਾਂ ਦਾ ਸਾਥ ਨਹੀਂ ਦੇ ਰਿਹਾ, ਉੱਧਰੋਂ ਸਰਕਾਰਾਂ ਵੀ ਸਾਥ ਕੋਈ ਨਹੀਂ ਦੇ ਰਹੀਆਂ।
ਤੇ ਕ- ਜਿਹੜੇ ਆਉਂਦੇ ਨੇ ਵਿਚਾਰੇ, ਉਹ ਸਾਡੇ ਕੋਲ ਕਿਸਾਨ ਆਉਂਦੇ ਨੇ, ਉਹ ਨਾ ਅਸੀਂ ਆਹ ਉਪਰਾਲਾ ਕੀਤਾ ਕਿ ਇੱਥੇ ਬੈਠਦੇ ਨੇ ਵਧੀਆ ਤਰੀਕੇ ਨਾਲ, ਸਾਫ਼ ਜਗ੍ਹਾ ਬੈਠਣ ਨੂੰ ਆ, ਏਸੀ ਲੱਗਾ, ਕੌਫੀ ਮਸ਼ੀਨ ਲੱਗੀ ਹੈ, ਫਰਿੱਜ ਰੱਖੀ ਆ, ਕੁਝ ਖਾਣ ਪੀਣ ਨੂੰ ਵੀ ਰੱਖਿਆ, ਜੇ ਕਿਸੇ ਨੂੰ ਜ਼ਰੂਰਤ ਆ ਉਹ ਖਾਂਦਾ ਪੀਂਦਾ ਵੀ ਆ, ਵੀ ਮਤਲਬ ਉਹਨੂੰ ਘਰ ਦੀ ਚੇਤਾ ਭੁੱਲ ਜਾਂਦਾ। ਜਿੰਨਾ ਚਿਰ ਉਹ ਮੰਡੀ ਆਉਂਦਾ, ਉਹਨੂੰ ਘਰ ਦਾ ਚੇਤਾ ਭੁੱਲਿਆ ਹੋਇਆ ਹੁੰਦਾ। ਤੇ ਉਹ ਕੁਛ ਵੇਖੋ ਆਣ ਕੇ ਬੈਠਦੇ ਨੇ ਤੇ ਅਸੀਸ ਹੀ ਦਿੰਦੇ ਉਹ ਵੀ ਸਾਨੂੰ ਵੀ ਚਲੋ ਬੈਠਣ ਨੂੰ ਤਾਂ ਜਗ੍ਹਾ ਹੈ ਕਿਤੇ, ਇਹ ਤਾਂ ਹੈ ਕਿ ਕਿਤੇ ਬੈ- ਮੰਡੀ 'ਚ ਗਏ ਆ ਤਾਂ ਅਸੀਂ ਬਹਿਣ ਨੂੰ ਜਗ੍ਹਾ ਵਧੀਆ ਵਾ ਮਿਲੀ ਹੈ।
ਭਾਜੀ, ਕਿੰਨਾ ਕੁ ਸਮਾਂ ਲੱਗਾ ਟਰਾਲੀ ਤਿਆਰ ਕਰਨ ਨੂੰ, ਇਹ ਦਫ਼ਤਰ ਜਿਹੜਾ ਵਧੀਆ ਤਿਆਰ ਕਰਨ ਨੂੰ ਟਰਾਲੀ ਦੇ ਵਿੱਚ? ਕਿਉਂਕਿ ਹੁਣ ਜਿੱਦਾਂ ਸੀਜ਼ਨ ਸ਼ੁਰੂ ਹੋਇਆ ਕਣਕ ਦਾ, ਕਿੰਨੀ ਦੇਰ ਪਹਿਲੋਂ ਆਈਡੀਆ ਦਿਮਾਗ 'ਚ ਲਿਆ ਤੇ ਕਦੋਂ ਫਿਰ ਸ਼ੁਰੂ ਕੀਤਾ ਕਿ ਇਹ ਅਸੀਂ ਜਾ ਕੇ ਮੰਡੀ 'ਚ ਲਾਉਣੀ ਹੈ?
ਇਹ ਵੇਖੋ ਜੀ, ਪਹਿਲਾਂ ਤਾਂ ਆਈਡੀਆ ਤੇ ਦਿਮਾਗ 'ਚ ਚੱਲਦੇ ਹੀ ਰਹਿੰਦੇ ਆ ਵੀ ਕੋਈ ਨਾ ਕੋਈ ਸਹੂਲਤ ਕੀਤੀ ਜਾਵੇ। ਤੰਬੂ, ਪਹਿਲਾਂ ਤੰਬੂ ਲਗਾਉਣੇ ਪੈਂਦੇ ਹੁੰਦੇ ਸੀ, ਫਿਰ ਹੌਲੀ ਹੌਲੀ ਇਹ ਦਿਲ ਕੀਤਾ ਕਿ ਚਲੋ ਕੁਛ ਨਾ ਸਹੂਲਤ, ਫਿਰ ਆਪਣੇ ਦਿਮਾਗ ਤੋਂ ਹੀ ਆਈਡੀਆ ਜਿਹਾ ਇਹ ਵਾਲਾ ਕੱਢਿਆ ਕਿ ਇੱਕ ਟਰੋਲੀ ਬਣਾਈ ਜਾਵੇ, ਉਹ ਵੀ ਮਤਲਬ ਟਰੋਲੀ ਟਾਈਪ ਵੀ ਬਲੈਰੋ ਮਗਰ ਪਾਓ ਜਾਂ ਟਰੈਕਟਰ ਮਗਰ ਪਾਓ ਤੇ ਜਿੱਥੇ ਮਰਜ਼ੀ ਲੈ ਜਾਓ। ਦਫ਼ਤਰ ਫਿਰ ਬਣਾਇਆ ਇਹ ਵਾਲਾ।
ਫਿਰ ਕਿਸਾਨ ਜਦੋਂ ਇੱਥੇ ਆ ਕੇ ਤੁਹਾਡੇ ਕੋਲ ਬਹਿੰਦੇ ਖਲੋਂਦੇ ਆ, ਜਦੋਂ ਵਾਰੀ ਆਉਂਦੀ ਆ, ਇੱਕ ਤਾਂ ਕਿਸਾਨ ਬੜੀ ਜਲਦੀ ਕਰਦਾ ਕਿ ਜਦੋਂ ਧੁੱਪ 'ਚ ਬੈਠੇ ਆ ਜਾਂ ਕੋਈ ਮੀਂਹ ਆ ਗਿਆ, ਹਨੇਰੀ ਆ ਗਈ, ਇੱਥੇ ਤੇ ਬੜੇ ਆਰਾਮ ਨਾਲ ਬੈਠੇ ਹੁੰਦੇ ਏਸੀ ਰੂਮ 'ਚ, ਕਈ ਵਾਰੀ ਸੌਂ ਜਾਂਦੇ ਹੋਣੇ ਆ ਨੀਂਦ ਆ ਜਾਂਦੀ ਥਕਾਵਟ 'ਚ, ਫਿਰ ਕਹਿੰਦੇ ਆ ਵੀ ਚਲੋ ਨੰਬਰ ਅੱਗੇ ਪਿੱਛੇ ਹੋ ਜੇ ਕੋਈ ਗੱਲ ਨਹੀਂ।
ਅ, ਵੇਖੋ ਜੀ, ਕਿਸਾਨ ਆਉਂਦੇ ਆ, ਤੁਸੀਂ ਉਹਨਾਂ ਤੋਂ ਵੀ ਰਿਵਿਊ ਲੈ ਸਕਦੇ ਜੇ ਕਿ ਮਤਲਬ ਕੋਈ ਮੁਸ਼ਕਲ ਤਾਂ ਆਉਂਦੀ ਨਹੀਂ। ਕਿਸਾਨ ਤਾਂ ਵੇਖੋ ਗਰਮੀ 'ਚ ਆਉਂਦਾ, ਪਹਿਲਾਂ ਤਾਂ ਖਪਿਆ ਪੈਲੀ 'ਚੋਂ ਸਿੱਧੇ ਇੱਥੇ ਆ ਜਾਂਦੇ ਨੇ। ਫਿਰ ਅਗਲੇ ਆਉਂਦੇ ਨੇ, ਕਈ ਤਾਂ ਸੌਂ ਜਾਂਦੇ ਨੇ ਆਣ ਕੇ ਵੀ ਏਸੀ ਲੱਗਾ ਹੁੰਦਾ, ਠੰਡਾ ਵਾ ਰੂਮ। ਤੇ ਫਿਰ ਕ- ਕਈ ਕਹਿੰਦੇ ਉਹ ਫਿਰ ਚੌਧਰੀ ਸਾਡੇ ਆਵਾਜ਼ ਮਾਰਦੇ ਨੇ ਕਿ ਭਾਜੀ ਤੁਹਾਡੀ ਵਾਰੀ ਆ ਗਈ ਹੈ, ਤਲਾ ਲਓ। ਫਿਰ ਕਈ ਤਾਂ ਤਲਾ ਆਉਂਦੇ ਨੇ ਤੇ ਕਈ ਜਾਂਦੇ ਯਾਰ ਹੋਰ ਕਿਸੇ ਦੀ ਤੋਲ ਲਾ, ਮੈਂ ਘੜੀ ਠਹਿਰ ਕੇ ਤਲਾ ਲੂੰਗਾ। ਤੇ ਉਹ ਵੀ ਕਿਸਾਨ ਸਾਡੇ ਕੋਲ ਹੁੰਦੇ ਨੇ।
ਤੋ ਦੋਵਾਂ ਭਰਾਵਾਂ ਦਾ ਵੱਡਾ ਉਪਰਾਲਾ ਜੀ, ਕਿਸਾਨ ਨੂੰ ਸੁੱਖ ਦੇ ਕੁਝ ਪਲ ਦੇਣ ਵਾਸਤੇ ਇਹਨਾਂ ਵੀਰਾਂ ਨੇ ਦਫ਼ਤਰ ਅਜਿਹਾ ਤਿਆਰ ਕੀਤਾ ਹੈ ਟਰਾਲੀ ਦੇ ਵਿੱਚ ਕਿ ਜਦੋਂ ਕਿਸਾਨ ਕਹਿੰਦੇ ਇੱਥੇ ਆਉਂਦੇ ਹੈ ਤੇ ਘਰ ਵਰਗਾ ਮਾਹੌਲ, ਉਸ ਤੋਂ ਵਧੀਆ ਮਾਹੌਲ ਮਿਲਦਾ ਹੈ ਤੇ ਉਹਨਾਂ ਨੂੰ ਜ਼ਿਆਦਾ ਕਾਹਲੀ ਨਹੀਂ ਹੁੰਦੀ ਕਿ ਸਾਡੀ ਜੋ ਕਣਕ ਹੈ, ਜੋ ਸਾਡੀ ਫਸਲ ਹੈ, ਉਹਦੀ ਵਾਰੀ ਅੱਗੇ ਪਿੱਛੇ ਵੀ ਹੋ ਜੇ ਤੇ ਐਡਜਸਟ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਤਾਜ ਸਿੰਘ ਹੈ ਜੀ।
ਭਾਜੀ, ਤੁਸੀਂ ਦੱਸੋ ਮਾੜਾ ਜਿਹਾ ਆਈਡੀਆ ਕਿੱਦਾਂ ਦਿਮਾਗ ਦੇ ਵਿੱਚ ਆਇਆ, ਦੋਵਾਂ ਭਰਾਵਾਂ ਨੇ ਕਿੱਦਾਂ ਸਲਾਹ ਕੀਤੀ, ਕਿੰਨੀ ਦੇਰ ਪਹਿਲੋਂ ਕੀਤੀ ਤੇ ਫਿਰ ਕਿੱਦਾਂ ਤਿਆਰੀ ਸ਼ੁਰੂ ਕੀਤੀ ਇਹਦੀ?
ਇਹ ਜਦੋਂ ਅਸੀਂ ਪਹਿਲੇ ਸੀਜ਼ਨ 'ਚ ਆਏ ਸੀ ਇੱਥੇ ਦੋ ਹਜ਼ਾਰ ਅਠਾਰਾਂ 'ਚ, ਤੇ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀਗਾ ਕਿ ਮੱਛਰ, ਮੱਖੀ, ਬੁਰਾ ਹਾਲ, ਗਰਮੀਆਂ, ਸਿਆਲ 'ਚ ਠੰਡ। ਤੇ ਫਿਰ ਅਸੀਂ ਉਦੋਂ ਹੀ ਸੋਚ ਲਿਆ ਸੀ ਵੀ ਅਸੀਂ ਅਗਲੀ ਵਾਰੀ ਨੂੰ ਕੁਛ ਨਾ ਕੁਛ ਅ- ਅਲੱਗ ਕਰਨਾ ਵਾ ਜਿਹੜਾ ਦੂਜਿਆਂ ਤੋਂ। ਤੇ ਕਿਸਾਨ ਵੀ ਬੜਾ ਵੀ ਪਰੇਸ਼ਾਨ ਸੀਗਾ। ਸਾਰਿਆਂ ਨੂੰ ਰੱਖ ਕੇ ਫਿਰ ਅਸੀਂ ਇੱਕ ਲੈਵਲ ਜਿਹਾ ਬਣਾ ਵੀ ਇੱਦਾਂ ਦਾ ਕੰਮ ਕਰੀਏ ਜਿਹ 'ਚ ਕਿ ਵੱਖਰਾ ਹੀ ਸਿਸਟਮ ਹੋ ਜੇ ਬਾਕੀਆਂ ਨੂੰ। ਤੇ ਫਿਰ ਅਸੀਂ ਉਹਦੇ ਤੋਂ ਹੀ ਆਈਡੀਆ ਲੈ ਕੇ ਵੀ ਕਿੱਦਾਂ ਕੀਤਾ ਜਾਏ, ਕੀ ਕੀਤਾ ਜਾਏ, ਫਿਰ ਹੌਲੀ ਹੌਲੀ ਤਿਆਰੀ ਦੇ ਵਿੱਚ ਕਰਦੇ ਗਏ, ਕਰਦੇ ਗਏ। ਹਰ ਸਾਲ ਕੁਛ ਨਾ ਕੁਛ ਨਵਾਂ ਤਬਦੀਲ ਕਰਦੇ ਰਹੀਦਾ। ਜਿਹਦੀ ਮਾੜੀ ਮੋਟੀ ਮੁਸ਼ਕਲ ਆਉਂਦੀ ਆ, ਉਹ ਅਗਲੇ ਸਾਲ ਅਸੀਂ ਕੱਢ ਦਿੰਦੇ ਆ। ਤੇ ਹੁਣ ਤੇ ਇਸ ਟਾਈਮ ਤੇ ਕੋਈ ਮੈਨੂੰ ਮੇਰਾ ਕਿ ਪੂਰੀ ਐ ਹੋਟਲਾਂ ਵਾਲੀ ਫੀਲਿੰਗ ਹੀ ਆ।
ਭਾਜੀ, ਜੇ ਵੇਖਿਆ ਜਾਵੇ ਜਿੱਦਾਂ ਹੁਣ ਅ, ਆਧੁਨਿਕ ਜ਼ਮਾਨਾ, ਕਿਸੇ ਨੂੰ ਵਾਈਫਾਈ ਫ੍ਰੀ ਮਿਲ ਜਾਏ ਤੇ ਉਹਨੂੰ ਬੜੀ ਖੁਸ਼ੀ ਹੁੰਦੀ ਹੈ।
ਵੇਖੋ ਜੀ,
ਐ- ਇੱਥੇ ਤੇ ਵਾਈਫਾਈ ਹੈ, ਫਰਿੱਜ ਵਾ, ਨਾਲ ਕੌਫੀ ਮਸ਼ੀਨ ਲੱਗੀ ਹੈ, ਨਾਲ ਏਸੀ ਲਾਇਆ ਤੁਸੀਂ, ਐਲ ਸੀ ਡੀ ਲੱਗੀ ਹੈ, ਗਾਣੇ ਵੀ ਚੱਲਦੇ, ਸ਼ਬਦ ਵੀ ਚੱਲਦੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਜਿੰਨੇ ਵੀ ਸਾਡੇ ਕਸਟਮਰ ਆਉਂਦੇ ਨੇ, ਉਹ ਆਪਣੇ ਆਪਣੇ ਫੋਨ ਲੈ ਕੇ ਕੋਈ ਗਾਣੇ ਸੁਣਦਾ, ਵਾਈਫਾਈ ਫ੍ਰੀ ਚੱਲਣ ਡਿਆ ਜੀ, ਅਤੇ ਠੰਡਾ ਪਾਣੀ ਫਰਿੱਜ ਦੇ ਵਿੱਚ ਆ, ਕੌਫੀ ਆ, ਮਸ਼ੀਨ ਆ, ਆਪੇ ਨੱਪਦੇ ਸੁੱਚ ਕੱਢ ਕੇ ਪੀ ਲੈਂਦੇ ਆ, ਚੱਲੀ ਜਾਂਦਾ ਵੀ ਪੂਰੇ ਇੰਜੋਏ ਕਰਦੇ ਆ। ਸਾਡੇ ਕਿਸਾਨ ਜਿਹੜੇ ਆ ਨਾ, ਇੰਜੋਏ ਕਰਦੇ ਆ।
ਤੁਹਾਡੇ ਤੋਂ ਇਲਾਵਾ ਹੋਰ ਕਿੰਨੇ ਇੱਥੇ ਆੜ੍ਹਤੀਏ ਨੇ ਅਤੇ ਉਹਨਾਂ ਦੇ ਫਿਰ ਕਿੱਦਾਂ ਤੁਹਾਨੂੰ ਵਿਊ ਮਿਲਦੇ ਜਦੋਂ ਬਹਿੰਦੇ ਹੋ ਤੁਸੀਂ ਕਦੇ ਫ੍ਰੀ ਟਾਈਮ 'ਚ ਦਸ ਪੰਦਰਾਂ ਮਿੰਟ ਬਹਿੰਦੇ ਹੋ ਸਾਰੇ, ਫਿਰ ਕਿੱਦਾਂ ਦੀਆਂ ਗੱਲਾਂ ਚੱਲਦੀਆਂ ਤੁਹਾਡੀ ਇਸ ਉਪਰਾਲੇ ਨੂੰ ਲੈ ਕੇ?
ਨਹੀਂ, ਉਹ ਵੀ ਸਾਰੇ ਬੜੇ ਖੁਸ਼ ਆ ਜੀ। ਇੱਥੇ ਛੇ ਆੜ੍ਹਤਾਂ ਨੇ ਅਤੇ ਸਾਰੇ ਹੀ ਬੜੇ ਖੁਸ਼ ਹੁੰਦੇ ਆ। ਜਦੋਂ ਵੀ ਉਹ ਫ੍ਰੀ ਹੁੰਦੇ ਨੇ ਨਾ, ਸਾਰੇ ਇੱਥੇ ਆਣ ਕੇ, ਜਦੋਂ ਕੋਈ ਮੀਟਿੰਗ ਵੀ ਕਰਨੀ ਉਹ ਵੀ ਇੱਥੇ, ਅਤੇ ਅਦਰਵਾਈਜ਼ ਕੋਈ ਵੀ ਨਿੱਕਾ ਮੋਟਾ ਕੰਮ ਉਹ ਇੱਥੇ ਆਣ ਕੇ ਡਿਸਕਸ ਕਰਦੇ ਆ।
ਇੱਥੇ ਹੋਰ ਵੀ ਸਾਡੇ ਕਿਸਾਨ ਵੀਰ ਮੌਜੂਦ ਹੈ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ ਜੀ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਪ੍ਰਗਟ ਸਿੰਘ।
ਭਾਜੀ, ਤੁਹਾਡਾ ਬੱਚਾ ਵੀ ਨਾਲ ਆਇਆ।
ਹਾਂਜੀ।
ਬੱਚੇ ਤੇ ਜਾਂਦੇ ਹੀ ਨਹੀਂ ਮੰਡੀਆਂ 'ਚ ਵੀ ਉੱਥੇ ਤੇ ਗਰਮੀ ਲੱਗਣੀ ਆ ਪਾਪਾ, ਬੋਰੀਆਂ 'ਤੇ ਬਹਿਣਾ ਪੈਣਾ, ਨਾ ਪੀਣ ਨੂੰ ਪਾਣੀ ਮਿਲਣਾ, ਨਾ ਕੋਈ ਚਾਹ ਮਿਲਣੀ। ਪਰ ਇਹ ਬੱਚਾ ਮੈਂ ਆਫ ਕੈਮਰਾ ਸੁਣ ਰਿਹਾ ਸੀ ਵੀ ਰੋਜ਼ ਹੀ ਆ ਜਾਂਦਾ ਇੱਥੇ ਬਹਿਣ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਇਹ ਰੋਜ਼ ਹੀ ਆ ਜਾਂਦਾ ਹੈ। ਇਹ ਰੋਜ਼ ਹੀ ਆ ਜਾਂਦਾ ਜਦੋਂ ਸਕੂਲ ਤੋਂ ਫ੍ਰੀ ਹੁੰਦਾ, ਇਹ ਇੱਥੇ ਆ ਕੇ ਬਹਿਣਾ ਬਹੁਤ ਪਸੰਦ ਕਰਦਾ। ਖਾਸ ਕਰਕੇ ਜਦੋਂ ਦਾਣੇ ਲੈ ਕੇ ਆਉਣੇ ਆ, ਉਦੋਂ ਇਹ ਛੁੱਟੀ ਕਰਦਾ ਸਕੂਲ ਤੋਂ ਵੀ ਮੈਂ ਉਹ ਟਰਾਲੀ ਵਿੱਚ ਜਾ ਕੇ ਬਹਿਣਾ, ਅਤੇ ਖੁਸ਼ ਹੁੰਦਾ ਹੈ ਆਣ ਕੇ ਇੱਥੇ। ਸਾਨੂੰ ਵੀ ਵਧੀਆ ਲੱਗਦਾ ਇੱਥੇ ਆਣ ਕੇ ਵੀ ਘੱਟੇ ਮਿੱਟੀ ਤੋਂ ਬਚ ਜਾਈਦਾ।
ਅਕਸਰ ਹੀ ਕਿਸਾਨ ਦੇ ਮਨ 'ਚ ਹੁੰਦਾ ਨਾ ਕਿ ਜਦੋਂ ਫਸਲ ਲੈ ਕੇ ਜਾਣੀ ਆ ਤੇ ਫਿਰ ਵਾਰੀ ਲਾਈ ਹੁੰਦੀ ਕਈ ਭਰਾਵਾਂ ਨੇ ਕਿ ਇਸ ਵਾਰ ਤੂੰ ਜਾਣਾ, ਅਗਲੀ ਵਾਰੀ ਮੈਂ ਜਾਣਾ, ਜਾਂ ਪਿਓ ਪੁੱਤ ਨੇ ਵਾਰੀ ਲਾਈ ਹੁੰਦੀ ਆ।
ਹਾਂਜੀ। ਹਾਂਜੀ।
ਉਹ ਵਾਰੀ ਕਿਉਂ ਲਾਈ ਹੁੰਦੀ? ਵੀ ਧੁੱਪ ਛਾਂ ਤੋਂ ਬਚਣ ਦੇ ਮਾਰੇ ਨੇ।
ਬਿਲਕੁਲ।
ਤੇ ਇੱਥੇ ਜਦੋਂ ਫਿਰ ਬੜਾ ਚਾਅ ਜਿਹਾ ਚੜ੍ਹ ਜਾਂਦਾ ਵੀ ਜਾ ਕੇ ਚਲੋ ਟਰਾਲੀ 'ਚ ਬਵਾਂਗੇ, ਉੱਥੇ ਦਫ਼ਤਰ ਬਣਿਆ, ਏਸੀ ਰੂਮ ਹੈ, ਜੇ ਥਕਾਵਟ ਹੋਈ ਤੇ ਘੜੀ ਆਰਾਮ ਵੀ ਕਰ ਲਾਂਗੇ।
ਹਾਂਜੀ। ਬਿਲਕੁਲ ਜੀ, ਸਾਡੀ ਸਾਡੀ ਦੋਨਾਂ ਦੀ ਵਾਰੀ, ਇਸ ਤੋਂ ਵੱਡਾ ਨਹੀਂ ਆਉਂਦਾ, ਇਹ ਜ਼ਿਆਦਾ ਆਉਂਦਾ ਅਤੇ ਸਾਡੀ ਵਾਰੀ ਦੋਨਾਂ ਦੀ ਆ। ਅਤੇ ਸਾਨੂੰ ਇੱਥੇ ਬਹੁਤ ਆ ਕੇ ਵਧੀਆ ਲੱਗਦਾ। ਬਾਹਰ ਦਾਣੇ ਤੋਲ ਰਹੇ ਆ, ਸਾਨੂੰ ਕੋਈ ਚਿੰਤਾ ਨਹੀਂ, ਆਰਾਮ ਨਾਲ ਇੱਥੇ ਬੈਠੇ ਹਾਂ, ਜਦ ਸਾਨੂੰ ਪਰਚੀ ਮਿਲ ਜਾਣੀ, ਅਸੀਂ ਲੈ ਕੇ ਚੱਲ ਜਾਣਾ।
ਅੱਜ ਹੋਰ ਵੀਰ, ਹੋਰ ਨੌਜਵਾਨ ਤੇ ਕਿਸਾਨ ਵੀਰ ਮੌਜੂਦ ਹੈ, ਗੱਲਬਾਤ ਕਰਦੇ ਹਾਂ।
ਬਹੁਤ ਵਧੀਆ ਸਿਸਟਮ ਹੈ।
ਭਾਈ, ਨਾਮ ਕੀ ਜੇ?
ਮੇਰਾ ਨਾਮ ਸੁਰਿੰਦਰਪਾਲ ਸਿੰਘ ਜੀ।
ਸੁਰਿੰਦਰ ਭਾਜੀ, ਕੀ ਕਹਿਣਾ ਚਾਹੁੰਦੇ ਹੋ ਜੇ ਇਹ ਸਰਕਾਰਾਂ ਵੀ ਇੱਦਾਂ ਦੇ ਉਪਰਾਲੇ ਕਰਨ, ਘੱਟੋ ਘੱਟ ਕਮਰੇ ਬਣੇ ਹੋਣ, ਚਾਹੇ ਏਸੀ ਨਾ ਲੱਗੇ ਹੋਣ, ਪੱਖੇ ਲੱਗੇ ਹੋਣ, ਪਾਣੀ ਦੀ ਸਹੂਲਤ ਵਧੀਆ ਹੋਵੇ, ਤੇ ਕਿਸਾਨਾਂ ਨੂੰ ਕਿੰਨਾ ਕੁ ਰਾਹਤ ਮਿਲੇਗੀ?
ਭਾਜੀ, ਬਹੁਤ ਵਧੀਆ ਮਿਲੂਗੀ ਇਹ ਤੇ ਚਲੋ ਇਹਨਾਂ ਨੇ ਕਰ ਲਿਆ, ਅਤੇ ਲਾਗੇ ਚਾਗੇ ਮੰਡੀਆਂ ਵੇਖ ਲਓ ਵੀ ਕੋਈ ਹਾਲ ਨਹੀਂ ਉਹਨਾਂ ਦਾ, ਅਤੇ ਇੱਦਾਂ ਬਸ ਮਿੱਟਾ ਮਿੱਟੀ ਘੱਟਾ ਅਤੇ ਬੋਰੀਆਂ ਦੇ ਬੈਗ 'ਤੇ ਉੱਥੇ ਦਿਹਾੜੀ ਲੰਘ ਜਾਂਦੀ, ਰਾਤ ਵੀ ਲੰਘ ਜਾਂਦੀ ਇੱਦਾਂ ਬਸ ਮੱਛਰ ਲੱਤਾਂ ਲੁੱਤਾਂ ਮਾਰਦੇ ਮੱਛਰ 'ਚ। ਅਤੇ
ਜਦੋਂ ਇਹ ਦਫ਼ਤਰ ਨਹੀਂ ਉਦੋਂ ਵੀ ਤੁਸੀਂ ਇੱਦਾਂ ਹੀ ਆਉਂਦੇ? ਅੱਜ ਤਾਂ ਬੜੇ ਤੁਸੀਂ ਖੁਸ਼ ਲੱਗਣ ਡੇ, ਚਲੋ ਏਸੀ ਰੂਮ 'ਚ ਬੈਠੇ ਆ। ਉਦੋਂ ਵੀ ਇੱਦਾਂ ਆਉਂਦੇ ਕਿ ਜਾਂ ਵਾਰੀ ਲਾਈ ਹੁੰਦੀ ਕਿ ਪਾਪਾ ਚਲੋ ਮੈਂ ਨਹੀਂ ਜਾਣਾ, ਦੂਜੇ ਨੂੰ ਭੇਜ ਦਿਓ, ਧੁੱਪ ਬੜੀ ਹੁੰਦੀ ਆ ਜਾਂ ਹਨੇਰੀ ਬੜੀ ਹੁੰਦੀ ਆ, ਬੜੀ ਤਰ੍ਹਾਂ ਦਾ ਮੌਸਮ ਆ ਜਾਂਦਾ?
ਨਹੀਂ ਜੀ, ਪਹਿਲਾਂ ਡੈਡੀ ਮੇਰੇ ਆਉਂਦੇ ਹੁੰਦੇ ਸੀ, ਮੈਂ ਘੁਲਦਾ, ਮੈਂ ਭਲਵਾਨੀ ਕਰਦਾ ਜੀ, ਇਹਨਾਂ ਕੋਲ ਕਰਦਾ, ਇਹਨਾਂ ਦਾ ਅਖਾੜਾ ਪਿੰਡ, ਅਤੇ ਡੈਡੀ ਆਉਂਦੇ ਹੁੰਦੇ ਸੀ ਅਤੇ ਉਹ ਚਲੋ ਹੁਣ ਨਹੀਂ, ਅਤੇ ਫਿਰ ਮੈਂ ਹੁਣ ਗੜੀ ਮੰਡੀ ਉਹਨਾਂ ਦੇ ਬਾਅਦ ਇੱਥੇ ਆਣ ਕੇ ਬਹਿ ਜਾਈਦਾ ਅਤੇ ਬਸ ਠੀਕ ਹੈ।
ਭਾਜੀ, ਕੀ ਨਾ ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ ਤੇ ਇਸ ਉਪਰਾਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਨਾਮ ਕੀ?
ਨਾ ਪ੍ਰੀਤਮ ਸਿੰਘ, ਪ੍ਰੀਤਮ ਸਿੰਘ।
ਕੀ ਕਹਿਣਾ ਚਾਹੁੰਦੇ ਹੋ?
ਆਖਣਾ ਕੀ ਵੀ ਦਾਣੇ ਤੁਲਣ ਡੇ ਬੜੇ ਵਧੀਆ, ਹੋਰ ਕੀ ਆਖਣਾ।
ਜੱਟ ਟੌਰ ਨਾਲ ਬੈਠਾ।
ਜਾਂ ਟੌਰ ਨਾਲ ਬੈਠਾ ਤੇ ਸ- ਬੜੀਆਂ ਸਹੂਲਤਾਂ ਵਾ, ਮਸ਼ੀਨਾਂ ਵੱਢਣ ਡਈਆਂ, ਕੋਈ ਏਡੀ ਤੰਗੀ ਨਹੀਂ ਕੋਈ।
ਲੱਗਦਾ ਨਹੀਂ ਵੀ ਇਹ ਵੇਖ ਕੇ ਜਾਂ ਖਬਰ ਵੇਖ ਕੇ ਹੁਣ ਗਾਣੇ ਵੀ ਚੇਂਜ ਹੋਣਗੇ ਵੀ ਜੱਟ ਮੰਡੀ 'ਚ ਟੌਰ ਨਾਲ ਬੈਠਾ, ਅੱਗੇ ਕਹਿੰਦੇ ਜੱਟ ਰੁਲਦਾ ਪਿਆ।
ਟੌਰ ਨਾਲ ਇੱਥੇ ਬੈਠਾ, ਦੂਜੀਆਂ ਮੰਡੀਆਂ ਨਹੀਂ ਬੈਠਾ ਜਾਂਦਾ।
ਨਹੀਂ, ਬਾਕੀ ਮੰਡੀਆਂ 'ਚ ਵੀ ਇਹਨੂੰ ਵੇਖ ਵੇਖ ਕੇ ਹੀ।
ਇਹ ਪੈਸਾ ਲੱਗਦਾ, ਪੰਜ ਸੱਤ ਸੱਤ ਛੇ ਲੱਖ ਲੱਗਾ ਹੀ ਇਹ ਟਰਾਲੀ ਤੇ, ਐਵੇਂ ਥੋੜਾ ਬੈਠੇ।
ਚਲੋ ਚਲੋ, ਉਹਨਾਂ ਨੇ ਦੱਸਿਆ ਨਹੀਂ, ਤੁਸੀਂ ਦੱਸ।
ਇਹ ਦੱਸਿਆ ਨਾ, ਛੇ ਸੱਤ ਰੁਪਏ ਲੱਖ ਦੂਜਾ ਕਿਹੜਾ ਲਾਉਂਦਾ ਜੀ? ਜਾ ਕੇ ਲੋਕੀ ਬਾਜ ਅੱਖਾਂ ਘੱਟੇ ਨਾਲ ਭਰੀਆਂ ਰਾਤ ਤੇ ਦਵਾੜ ਕੇ ਸ਼ਰਾਬ ਪੀਏ ਤੇ ਸੁੱਤਾ ਜਾਂਦਾ।
ਜਿਹੜਾ ਇਹ ਮੰਡੀ ਜਾਏਗਾ, ਉਹ ਉਹ ਤਾਂ ਫਿਰ ਗੀਤ ਬੋਲੇਗਾ ਨਾ ਰਾਤ ਨੂੰ।
ਗੀਤ ਛੱਡ ਕੇ ਉੱਠਿਆ ਨਹੀਂ ਜਦੋਂ ਉਹ ਕੋਲ ਮਸ਼ੀਨ ਦਾ ਘਟਾ ਪਿਆ ਉਹਦਾ ਮੂੰਹ।
ਸੀ ਜੀ ਦੋ ਭਰਾਵਾਂ ਦਾ ਅਜਿਹਾ ਉਪਰਾਲਾ ਜਿਹਨੂੰ ਵੇਖ ਕੇ ਮੈਨੂੰ ਲੱਗਦਾ ਕਿ ਹੋਰ ਕਿਸਾਨ ਵੀਰ ਜਾਂ ਆੜ੍ਹਤੀਏ ਵੀਰ ਅਜਿਹਾ ਉਪਰਾਲਾ ਪੇਸ਼ ਕਰਨਗੇ, ਕਿਉਂਕਿ ਚੱਲਦਾ ਫਿਰਦਾ ਇੱਕ ਦਫ਼ਤਰ ਹੈ। ਟਰਾਲੀ ਦੇ ਵਿੱਚ ਅਜਿਹਾ ਦਫ਼ਤਰ ਬਣਾਇਆ ਕਿ ਇੱਥੇ ਜਦੋਂ ਤੁਸੀਂ ਐਂਟਰ ਕਰਦੇ ਹੋ ਤੇ ਤੁਹਾਨੂੰ ਘਰ ਤੋਂ ਵਧੀਆ ਸਹੂਲਤਾਂ ਮਿਲਣਗੀਆਂ, ਜਿੱਥੇ ਏਸੀ ਲੱਗਾ ਹੈ, ਰਸੋਈ ਹੈ, ਫਰਿੱਜ ਹੈ ਔਰ ਕੌਫੀ ਮਸ਼ੀਨ ਹੈ, ਵਾਈਫਾਈ ਲੱਗਾ ਹੋਇਆ ਹੈ, ਐਲ ਸੀ ਡੀ ਲੱਗੀਆਂ ਹੈ, ਮਿਊਜ਼ਿਕ ਦਾ ਪੂਰਾ ਪ੍ਰਬੰਧ ਹੈ। ਜੇ ਕਿਸੇ ਨੇ ਗੁਰਬਾਣੀ ਸੁਣਨੀ ਹੈ, ਧਾਰਮਿਕ ਸੁਣਨਾ ਹੈ ਜਾਂ ਗੀਤ ਸੰਗੀਤ ਸੁਣਨਾ ਹੈ, ਉਹਦਾ ਪ੍ਰਬੰਧ ਹੈ। ਔਰ ਲੱਗਦਾ ਹੈ ਇਹਨਾਂ ਸਾਰੇ ਕਿਸਾਨਾਂ ਵੱਲੋਂ ਜੋ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਮੰਡੀਆਂ ਵਿੱਚ ਅਜਿਹੇ ਨਹੀਂ ਤਾਂ ਇਹ ਤੋਂ ਘੱਟੋ ਘੱਟ ਸੌਖੇ ਪ੍ਰਬੰਧ ਹੋਣੇ ਚਾਹੀਦੇ ਹਨ। ਵੇਖਦੇ ਰਹੋ Parshawan ਚੈਨਲ।